ਸਰਵਰ ਕਾਇਨਾਤ, ਮੁਜੱਸਮਾ ਆਬੇ ਹਯਾਤ, ਹਲਤ ਪਲਤ ਦੇ ਰੱਖਿਅਕ, ਦੀਨ ਦੁਨੀਆ ਦੇ ਮਾਲਕ, ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸ਼ਹੀਦਾਂ ਦੀ ਇਸ ਮਹਾਨ ਧਰਤੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਸ੍ਰੀ fatehgarh sahib ਜੀ ਵਿਖੇ ਜੁੜ ਬੈਠੇ ਸਮੂਹ ਗੁਰੂ ਸਵਾਰਿਓ, ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਅਦਬ ਸਤਿਕਾਰ ਸਹਿਤ ਹੱਥ ਜੋੜ ਕੇ ਗਜਾਓ ਜੀ। Waheguru ਜੀ ਕਾ ਖਾਲਸਾ। ਅੱਜ ਸਾਹਿਬ ਕਮਾਲ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸਤਿਗੁਰੂ ਸਾਹਿਬ ਸ੍ਰੀ guru gobind singh ਸਾਹਿਬ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਔਰ ਸਤਿਗੁਰਾਂ ਦੇ ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਸ਼ਹੀਦੀ ਦੇ ਦਿਹਾੜੇ ਦੇ ਸੰਬੰਧ ਵਿੱਚ ਲੱਖਾਂ ਦੀ ਗਿਣਤੀ ਵਿੱਚ ਅੱਜ ਖਾਲਸਾ ਪੰਥ ਸ੍ਰੀ fatehgarh sahib ਜੀ ਦੀ ਧਰਤੀ ਤੇ ਜੁੜਿਆ। ਨਗਰ ਕੀਰਤਨ ਦੀ ਆਰੰਭਤਾ ਹੋਈ ਸੀ ਔਰ ਸਤਿਗੁਰੂ ਜੀ ਦੀ ਮਿਹਰ ਨਾਲ ਨਗਰ ਕੀਰਤਨ ਦੀ ਸੰਪੂਰਨਤਾ ਹੋਈ ਹੈ। ਗੁਰਮੁਖੋ, ਪਾਵਨ ਪਵਿੱਤਰ ਧਰਤੀ ਸ੍ਰੀ fatehgarh sahib, ਜਿੱਥੇ ਅਦੁੱਤੀ ਲਾਸਾਨੀ ਸ਼ਹਾਦਤਾਂ ਹੋਈਆਂ, ਕਿਉਂਕਿ ਜੋ ਸ਼ਹਾਦਤ ਸ੍ਰੀ fatehgarh sahib ਜੀ ਦੀ ਪਾਵਨ ਧਰਤੀ ਤੇ ਹੋਈ, 7 ਸਾਲ ਅਤੇ 9 ਸਾਲ ਦੀ ਉਮਰ ਦੇ ਸਤਿਗੁਰਾਂ ਦੇ ਸਾਹਿਬਜ਼ਾਦੇ ਔਰ 80 ਸਾਲ ਤੋਂ ਜ਼ਿਆਦਾ ਉਮਰ ਦੇ ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀ, ਸਤਿਗੁਰਾਂ ਦੇ ਸਾਹਿਬਜ਼ਾਦਿਆਂ ਨੇ ਸਰਹੰਦ ਦੀਆਂ ਦੀਵਾਰਾਂ ਵਿੱਚ ਆਪਾ ਚਿਣਵਾ ਕੇ ਸ਼ਹਾਦਤ ਪ੍ਰਾਪਤ ਕੀਤੀ ਔਰ ਮਾਤਾ ਜੀ ਨੇ ਠੰਡੇ ਬੁਰਜ ਵਿੱਚ ਸ਼ਹਾਦਤ ਪ੍ਰਾਪਤ ਕੀਤੀ ਹੈ। ਗੁਰਮੁਖ ਜਿਹੜੀ ਧਰਤੀ ਹੈ, ਇਹ ਆਪਣੇ ਆਪ ਵਿੱਚ ਆਪਣੇ ਆਪ ਨੂੰ ਪਰਿਭਾਸ਼ਿਤ ਕਰਦੀ ਹੈ ਇੱਕ ਪਾਸੇ ਨੀਹਾਂ ਨੇ ਤੇ ਇੱਕ ਪਾਸੇ ਠੰਡਾ ਬੁਰਜ ਹੈ, ਉੱਚਾ ਬੁਰਜ ਹੈ, ਦੋਨੋਂ ਆਹਮਣੇ ਸਾਹਮਣੇ ਨੇ। ਨੀਹਾਂ ਦੇ ਵਿੱਚ ਸਾਹਿਬਜ਼ਾਦੇ ਚਿਣੇ ਗਏ, ਸ਼ਹੀਦ ਹੋਏ ਔਰ ਬੁਰਜ ਵਿੱਚ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ। ਇਹ ਨੀਹਾਂ ਤੇ ਬੁਰਜ ਜੋ ਮੈਂ ਬੇਨਤੀ ਕਰਨੀ ਚਾਹੁੰਦਾ, ਗੁਰਮੁਖੋ, ਇੱਕ ਪਾਸੇ ਨੀਹਾਂ, ਇੱਕ ਪਾਸੇ ਬੁਰਜ, ਇਹ ਉੱਚੇ ਬੁਰਜ ਤਾਂ ਸਲਾਮਤ ਰਹਿੰਦੇ ਨੇ ਜੇਕਰ ਨੀਹਾਂ ਮਜ਼ਬੂਤ ਹੋਣ। ਨੀਹਾਂ ਵਿੱਚ ਸਾਹਿਬਜ਼ਾਦਿਆਂ ਨੇ ਆਪਣਾ ਖੂਨ ਪਾਇਆ, ਸ਼ਹਾਦਤ ਪ੍ਰਾਪਤ ਕੀਤੀ। ਜੇਕਰ ਸ਼ਹਾਦਤ ਪ੍ਰਾਪਤ ਸਾਹਿਬਜ਼ਾਦੇ ਨਾ ਕਰਦੇ ਤੇ ਇੰਨੇ ਉੱਚੇ ਬੁਰਜ ਇੱਥੇ ਨਹੀਂ ਸੀ ਉਸਰਨੇ, ਬੁਰਜ ਨਹੀਂ ਸੀ ਉਸਾਰੇ ਜਾਣੇ। ਬੁਰਜ ਤਾਂ ਉਸਰੇ ਕਿਉਂਕਿ ਨੀਹਾਂ ਮਜ਼ਬੂਤ ਸਨ। ਨੀਹਾਂ ਦੇ ਵਿੱਚ ਸਾਹਿਬਜ਼ਾਦਿਆਂ ਨੇ ਆਪਣਾ ਖੂਨ ਪਾਇਆ ਤੇ ਬੁਰਜ ਉਸਰ ਗਏ। ਗੁਰਮੁਖੋ, ਇੱਕ ਤਾਂ ਨੀਹਾਂ ਜਿੱਥੇ ਆਪਾਂ ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ, ਇੱਕ ਬੁਰਜ ਹੈ ਜਿੱਥੇ ਆਪਾਂ ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ। ਕੌਮ ਦੀਆਂ ਨੀਹਾਂ ਦੇ ਵਿੱਚ ਸਾਹਿਬਜ਼ਾਦਿਆਂ ਦਾ ਖੂਨ ਹੈ ਤੇ ਇੰਨੀ ਵੱਡੀ ਕੌਮ ਦੀ ਉਸਾਰੀ ਬੁਰਜ ਦੇ ਰੂਪ ਵਿੱਚ ਸਾਹਿਬਜ਼ਾਦਿਆਂ ਦੇ ਸੀਸ ਉੱਤੇ ਹੋਈ ਹੈ। ਸਾਹਿਬਜ਼ਾਦਿਆਂ ਦੇ ਸੀਸ ਉੱਤੇ ਬੁਰਜ ਦੀ ਉਸਾਰੀ ਹੋਈ ਹੈ, ਕੌਮ ਰੂਪੀ ਬੁਰਜ ਦੀ ਉਸਾਰੀ। ਜੇਕਰ ਸਾਹਿਬਜ਼ਾਦੇ ਇੰਨੀਆਂ ਮਹਾਨ ਅਦੁੱਤੀ ਲਾਸਾਨੀ ਸ਼ਹਾਦਤਾਂ ਪ੍ਰਾਪਤ ਨਾ ਕਰਦੇ ਤੇ ਕੌਮ ਦੇ ਬੁਰਜ ਗੁਰਮੁਖੋ ਨਹੀਂ ਸਨ ਉਸਰਨੇ। ਇਹ ਜਿਹੜੀ ਧਰਤੀ ਹੈ, ਅਕਸਰ ਜ਼ਿਕਰ ਚੱਲਦਾ ਹੈ ਕਿ ਇਹ ਜਿਹੜੀ ਧਰਤੀ ਜਿੱਥੇ ਜੋਤੀ ਸਰੂਪ ਸਾਹਿਬ ਆਪਾਂ ਬੈਠੇ ਹੋਏ ਆ, ਦੀਵਾਨ ਟੋਡਰਮਲ ਜੀ ਨੇ ਮੋਹਰਾਂ ਖੜੀਆਂ ਕਰਕੇ ਮੁੱਲ ਖਰੀਦ ਕੇ ਮਾਤਾ ਜੀ ਦਾ ਤੇ ਸਤਿਗੁਰਾਂ ਦੇ ਲਾਲਾਂ ਦਾ, ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਹੈ। ਜੇਕਰ ਆਪਾਂ ਧਰਤੀ ਦੇ ਹਿਸਾਬ ਨਾਲ ਕੀਮਤ ਲਾਈਏ, ਕਿਉਂਕਿ ਇਹ ਤਾਂ ਅਣਮੁੱਲੀ ਹੈ, ਇਹਦਾ ਮੁੱਲ ਕੋਈ ਨਹੀਂ। ਅਕਸਰ ਜ਼ਿਕਰ ਹੁੰਦਾ ਹੈ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਇਹ ਹੈ ਜਿੱਥੇ ਦੀਵਾਨ ਟੋਡਰਮਲ ਜੀ ਨੇ ਮੋਹਰਾਂ ਖੜੀਆਂ ਕਰਕੇ ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਹੈ। ਇਹ ਤੋਂ ਮਹਿੰਗੀ ਜ਼ਮੀਨ ਕੋਈ ਨਹੀਂ। ਗੁਰਮੁਖੋ, ਜਿਵੇਂ ਜ਼ਮੀਨ ਇਹ ਤੋਂ ਮਹਿੰਗੀ ਕੋਈ ਨਹੀਂ ਤੇ ਇੰਨਾ ਮਹਿੰਗਾ ਦੁੱਧ ਵੀ ਕਿਤੇ ਨਹੀਂ ਹੋਇਆ।
ਮੋਤੀ ਰਾਮ ਜੀ ਮਹਿਰਾ ਦਾ ਜ਼ਿਕਰ ਹੋਇਆ, ਜਿਹਨੇ ਮਾਤਾ ਜੀ ਨੂੰ ਅਤੇ ਗੁਰੂ ਕੇ ਲਾਲਾਂ ਨੂੰ ਦੁੱਧ ਛਕਾਇਆ। ਸ਼ਹਾਦਤ ਪ੍ਰਾਪਤ ਹੋਈ, ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਦੁੱਧ ਪਿਆਉਣ ਬਦਲੇ ਕਿ ਦੁੱਧ ਕਿਉਂ ਪਿਆਇਆ? ਗੁਰਮੁਖੋ, ਇਸ ਧਰਤੀ ਦਾ ਸਭ ਤੋਂ ਵੱਡਾ ਜ਼ੁਲਮ ਵੀ ਇਸ ਧਰਤੀ ਤੇ ਹੋਇਆ ਤੇ ਸਭ ਤੋਂ ਵੱਡਾ ਪੁੰਨ ਵੀ ਇਸ ਧਰਤੀ ਤੇ ਹੋਇਆ, ਧਰਮ ਵੀ ਇਸ ਧਰਤੀ ਤੇ ਹੋਇਆ। ਜ਼ੁਲਮ ਇਹ ਹੋਇਆ ਕਿ 7 ਸਾਲ ਤੇ 9 ਸਾਲ ਦੇ ਸਤਿਗੁਰਾਂ ਦੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ। ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ। ਤੇ ਧਰਮ ਵੀ ਸਭ ਤੋਂ ਵੱਡਾ ਇਸ ਧਰਤੀ ਤੇ ਇਹ ਹੋਇਆ ਕਿ ਉਹਨਾਂ 7 ਸਾਲ ਤੇ 9 ਸਾਲ ਦੀ ਉਮਰ ਦੇ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਨੇ ਨੀਹਾਂ ਵਿੱਚ ਆਪਾ ਤੇ ਚਿਣਵਾ ਲਿਆ, ਪਰ ਦੀਨ ਕਬੂਲ ਨਹੀਂ ਕੀਤਾ। ਕਿਹੜਾ ਢੰਗ ਤਰੀਕਾ ਸੀ ਜਿਹੜਾ ਨਹੀਂ ਵਰਤਿਆ ਗਿਆ? ਗਿਆਨੀ ਹਰਪਾਲ ਸਿੰਘ ਜੀ ਹੋਰਾਂ ਨੇ ਸਾਰੇ ਪ੍ਰਸੰਗ ਦੀ ਕਥਾ ਆਪ ਜੀ ਨੂੰ ਸਰਵਣ ਕਰਵਾਈ ਔਰ ਅੱਜ ਸਵੇਰੇ ਵੀ ਕਥਾ ਕਰਦਿਆਂ ਉਹਨਾਂ ਨੇ ਇਹ ਜ਼ਿਕਰ ਕੀਤਾ। ਸ਼ਾਮ, ਦਾਮ, ਦੰਡ, ਭੇਦ ਹਰ ਇੱਕ ਤਰੀਕਾ ਸਾਹਿਬਜ਼ਾਦਿਆਂ ਦੇ ਨਾਲ ਵਰਤਿਆ ਗਿਆ, ਪਰ ਗੁਰੂ ਕਿਰਪਾ ਨਾਲ, ਗੁਰੂ ਮਿਹਰ ਨਾਲ ਉਹ ਹਰ ਇਮਤਿਹਾਨ ਵਿੱਚੋਂ ਪਾਸ ਹੋਏ ਤੇ ਮਹਾਨ ਸ਼ਹਾਦਤ ਪ੍ਰਾਪਤ ਕੀਤੀ। ਕਿਹੜੀ ਤਾਕਤ ਸੀ ਪਿੱਛੇ ਉਹਨਾਂ ਦੇ? ਉਹਨਾਂ ਦੇ ਪਿੱਛੇ ਸੀ ਗੁਰਮੁਖੋ ਬਾਣੀ ਦੀ ਤਾਕਤ, ਅੰਮ੍ਰਿਤ ਦੀ ਤਾਕਤ। ਉਹਨਾਂ ਕੋਲ ਸੀ ਮਾਤਾ ਪਿਤਾ ਦੀ ਸਿੱਖਿਆ, ਉਹਨਾਂ ਕੋਲ ਸੀ ਦਾਦੀ ਦੀ ਸਿੱਖਿਆ, ਉਹਨਾਂ ਕੋਲ ਸੀ ਮਹਾਨ ਵਿਰਸਾ। ਸਵੇਰੇ ਦੱਸ ਰਹੇ ਸਨ ਨਾ ਕਿ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਸ਼ਹੀਦ ਕਰਨ ਲੱਗੇ ਤੇ ਉਹ ਕਹਿਣ ਲੱਗੇ ਕਿ ਅਸੀਂ ਖਾਨਦਾਨੀ ਜਲਾਦ ਹਾਂ, ਤੇ ਅੱਗੋਂ ਸਾਹਿਬਜ਼ਾਦਿਆਂ ਨੇ ਉੱਤਰ ਦਿੱਤਾ, ਤੁਸੀਂ ਖਾਨਦਾਨੀ ਜਲਾਦ ਹੋ ਤੇ ਅਸੀਂ ਖਾਨਦਾਨੀ ਸ਼ਹੀਦ ਹਾਂ। ਗੁਰਮੁਖ, ਜੇਕਰ ਸਾਡੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਨਾਮ ਹੋਵੇ, ਬਾਣੀ ਹੋਵੇ, ਦੁਨੀਆ ਦਾ ਕੋਈ ਵੀ ਲਾਲਚ, ਸ਼ਾਮ, ਦਾਮ, ਦੰਡ, ਭੇਦ ਸਾਨੂੰ ਆਪਣੇ ਅਕੀਦੇ ਤੋਂ ਪਰੇ ਨਹੀਂ ਕਰ ਸਕਦਾ। ਸਾਨੂੰ ਗੁਰੂ ਕੀ ਬਾਣੀ ਪੜ੍ਹਨੀ ਚਾਹੀਦੀ ਹੈ, ਗੁਰੂ ਕਾ ਇਤਿਹਾਸ ਪੜ੍ਹਨਾ ਚਾਹੀਦਾ ਹੈ। ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਆਪਣੇ ਬੱਚਿਆਂ ਨੂੰ ਆਪਣੀ ਗੋਦ ਵਿੱਚ ਬਿਠਾ ਕੇ, ਆਪਣੇ ਕੋਲ ਬਿਠਾ ਕੇ ਗੁਰਬਾਣੀ ਸਰਵਣ ਕਰਵਾਇਆ ਕਰਨ। ਪਰਿਵਾਰ ਬੈਠ ਕੇ ਨਿਤਨੇਮ ਕਰਿਆ ਕਰੇ, ਸੋ ਦਾ ਰਹਿਰਾਸ ਸਾਹਿਬ ਦਾ ਸ਼ਾਮ ਨੂੰ ਪਾਠ ਕਰਿਆ ਕਰੇ। ਔਰ ਜਿਸ ਦਿਨ ਕਿਸੇ ਗੁਰੂ ਸਾਹਿਬਾਨ ਦਾ ਪ੍ਰਕਾਸ਼ ਪੁਰਬ ਹੋਵੇ, ਜੋਤੀ ਜੋਤ ਦਿਹਾੜਾ ਹੋਵੇ, ਸ਼ਹੀਦੀ ਦਿਹਾੜਾ ਹੋਵੇ, ਉਸ ਦਿਨ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਤੇ ਸ਼ਹੀਦੀ ਦੇ ਪ੍ਰਸੰਗ ਜਿਹੜੇ ਨੇ ਉਹ ਸੁਣਾਏ ਜਾਣ, ਤਾਂ ਕਿ ਸਾਡੇ ਬੱਚੇ ਬਾਣੀ ਅਤੇ ਬਾਣੇ ਦੇ ਵਿੱਚ ਪਰਪੱਕ ਹੋ ਸਕਣ। ਜੇਕਰ ਅਸੀਂ ਬਾਣੀ ਅਤੇ ਬਾਣੇ ਵਿੱਚ ਪਰਪੱਕ ਹੋਵਾਂਗੇ, ਅੰਮ੍ਰਿਤਧਾਰੀ ਹੋਵਾਂਗੇ, ਨਿਤਨੇਮੀ ਹੋਵਾਂਗੇ, ਤੇ ਦੁਨੀਆ ਦਾ ਕੋਈ ਵੀ ਲਾਲਚ, ਕੋਈ ਵੀ ਡਰ ਭੈ ਸਾਨੂੰ ਸਾਡੇ ਅਕੀਦੇ ਤੋਂ ਪਰੇ ਨਹੀਂ ਕਰ ਸਕਦਾ, ਕਿਉਂਕਿ ਹਰ ਤਰੀਕਾ ਪਹਿਲਾਂ ਵੀ ਵਰਤਿਆ ਜਾਂਦਾ ਰਿਹਾ ਤੇ ਹਰ ਤਰੀਕਾ ਅੱਜ ਵੀ ਸਰਕਾਰਾਂ ਦੇ ਵੱਲੋਂ ਵਰਤਿਆ ਜਾ ਰਿਹਾ ਹੈ। ਸ਼ਾਮ ਵੀ ਵਰਤਿਆ ਜਾ ਰਿਹਾ, ਦਾਮ ਵੀ ਵਰਤਿਆ ਜਾ ਰਿਹਾ, ਦੰਡ ਵੀ ਵਰਤਿਆ ਜਾ ਰਿਹਾ, ਭੇਦ ਵੀ ਵਰਤਿਆ ਜਾ ਰਿਹਾ। ਤੇ ਇਹ ਤਰੀਕੇ ਵਰਤ ਕੇ ਤੇ ਸਾਨੂੰ ਸਾਡੇ ਅਕੀਦੇ ਤੋਂ ਡੇਗਣ ਦਾ ਯਤਨ ਗੁਰਮੁਖੋ ਕੀਤਾ ਜਾ ਰਿਹਾ। ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ, ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰੀਏ, ਪੰਥ ਦਾ ਵਾਧਾ ਲੋਚੀਏ। ਇੱਕ ਸੁਰਤਾ ਤੇ ਇੱਕ ਸਾਰਤਾ ਇਹ ਸਾਡੇ ਵਿੱਚ ਗੁਰਮੁਖੋ ਜ਼ਰੂਰ ਹੋਣੀ ਚਾਹੀਦੀ ਹੈ। ਪੰਜਾਬ ਦੇ ਵਿੱਚੋਂ ਪਿਛਲੇ ਦਿਨ ਇੱਕ ਆਵਾਜ਼ ਆਈ ਸੀ ਔਰ ਸਾਰੇ ਪੰਥ ਨੇ ਇੱਕ ਸੁਰ ਹੋ ਕੇ, ਇੱਕ ਸਾਰ ਹੋ ਕੇ ਉੱਚੀ ਆਵਾਜ਼ ਵਿੱਚ ਕਿਹਾ, ਨਹੀਂ, ਇਹ ਗਲਤ ਹੈ, ਐਸਾ ਨਹੀਂ ਹੋ ਸਕਦਾ। ਸਾਹਿਬਜ਼ਾਦਿਆਂ ਨੇ ਤੇ ਜੈਕਾਰੇ ਛੱਡਦਿਆਂ ਹੋਇਆਂ ਹੱਸਦਿਆਂ ਹੱਸਦਿਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਮਾਤਮ ਕਾਹਦਾ? ਜੇਕਰ ਅਸੀਂ ਇੱਕ ਸੁਰ ਵਿੱਚ ਸੀ, ਇੱਕ ਸਾਰਤਾ ਵਿੱਚ ਸੀ, ਤੇ ਸਰਕਾਰ ਨੂੰ ਉਹ ਜਿਹੜਾ ਐਲਾਨ ਸੀ ਉਹ ਵਾਪਸ ਲੈਣਾ ਪਿਆ। ਜਿਵੇਂ ਹੁਣੇ ਹੀ ਪ੍ਰਧਾਨ ਜੀ ਹੋਰਾਂ ਨੇ ਜ਼ਿਕਰ ਕੀਤਾ ਕਿ ਸਾਡੇ ਧਰਮ ਯੁੱਧ ਮੋਰਚੇ ਦੇ ਉਹ ਵੀਰ ਜਿਹੜੇ ਆਪਣੇ ਹੱਕਾਂ ਦੀ ਲੜਾਈ ਖਾਤਰ ਜੇਲ੍ਹਾਂ ਦੇ ਵਿੱਚ 30 30 32 32 ਸਾਲਾਂ ਤੋਂ ਬੰਦ ਨੇ, ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਜਿਹੜਾ ਫਾਂਸੀ ਦੀ ਚੱਕੀ ਦੇ ਬਿਲਕੁਲ ਕੋਲ ਹੈ, 17 ਸਾਲ ਤੋਂ ਫਾਂਸੀ ਦੀ ਚੱਕੀ ਵਿੱਚ ਬੈਠਾ ਹੈ, ਉਹਨਾਂ ਬੰਦੀ ਸਿੰਘਾਂ ਵਾਸਤੇ ਵੀ, ਭਾਈ ਬਲਵੰਤ ਸਿੰਘ ਰਾਜੋਆਣਾ ਵਾਸਤੇ ਵੀ ਸਾਨੂੰ ਸਾਰਿਆਂ ਨੂੰ ਇੱਕ ਸੁਰ ਤੇ ਇੱਕ ਸਾਰਤਾ ਦੇ ਨਾਲ ਗੁਰਮੁਖ ਬੋਲਣ ਦੀ ਲੋੜ ਹੈ। ਜੇਕਰ ਅਸੀਂ ਇੱਕ ਸੁਰ ਹੋ ਕੇ ਇੱਕ ਸਾਰਤਾ ਦੇ ਨਾਲ ਆਵਾਜ਼ ਚੁੱਕਾਂਗੇ ਤੇ ਨਿਸ਼ਚੈ ਹੀ ਸਾਡੀ ਜਿਹੜੀ ਜਿੱਤ ਹੈ ਉਹ ਗੁਰਮੁਖੋ ਜ਼ਰੂਰ ਹੋਏਗੀ। ਸੋ ਸਮੁੱਚੀਆਂ ਸੰਗਤਾਂ ਦਾ ਅੱਜ ਸ਼ਹੀਦਾਂ ਦੀ ਇਸ ਪਾਵਨ ਧਰਤੀ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਗੁਰੂ ਚਰਨਾਂ ਵਿੱਚ ਇਹ ਅਰਦਾਸ ਕੀਤੀ ਗਈ ਹੈ ਕਿ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਕੀਤੀਆਂ, ਸਤਿਗੁਰੂ ਸਮੁੱਚੀ ਸੰਗਤ ਦੀ ਸੇਵਾ ਥਾਂ ਪਾਇਓ, ਸਮੁੱਚੀ ਸੰਗਤ ਦੀ ਹਾਜ਼ਰੀ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਿਓ ਤੇ ਸਾਨੂੰ ਸਾਰਿਆਂ ਨੂੰ ਸਿੱਖੀ, ਸਿਦਕ, ਭਰੋਸਾ, ਨਾਮਦਾਨ ਦੀ ਬਖਸ਼ਿਸ਼ ਕਰਿਓ। ਆਪਣੇ ਸਾਜੇ ਹੋਏ ਖਾਲਸਾ ਪੰਥ ਅੰਦਰ ਪੂਰਨ ਏਕਤਾ ਅਤੇ ਇਤਫਾਕ ਦੀ ਦਾਤ ਬਖਸ਼ਿਸ਼ ਕਰਿਓ ਤੇ ਖਾਲਸਾ ਪੰਥ ਦੀ ਸਦਾ ਵਾਸਤੇ ਚੜ੍ਹਦੀ ਕਲਾ ਕਰਿਓ। ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਸਭ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਮੁਆਫੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।